ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਸ੍ਰੀ ਗੁਰੂ ਕਾ ਖੂਹ ਸਾਹਿਬ ਰਾਏਪੁਰ ਮੁੰਨੇ। ਤਕਰੀਬਨ 1:30 ਵਜੇ ਤੋਂ ਸੇਵਾਦਾਰ ਇੱਥੇ ਸੇਵਾ ਸ਼ੁਰੂ ਕਰ ਦਿੰਦੇ ਨੇ। ਦਰਬਾਰ ਸਾਹਿਬ ਤੇ ਹੋਰ ਸਾਰੇ ਸਥਾਨਾਂ ਤੇ ਸਮਾਧ ਬਾਬਾ ਸੁੱਖਾਨੰਦ ਜੀ ਤੇ ਦੇਹਰੀਆਂ ਸਾਹਿਬ ਦੇ ਇਸ਼ਨਾਨ ਕਰਵਾ ਕੇ ਤੇ ਉਹਨਾਂ ਦੀਆਂ ਪਵਿੱਤਰ ਵਿਛਾਉਣੀਆਂ ਕੀਤੀਆਂ ਜਾਂਦੀਆਂ ਨੇ। ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਵੀ ਕੀਤੇ ਜਾਂਦੇ ਨੇ। ਵਿਛਾਉਣੀਆਂ ਕਰਨ ਉਪਰੰਤ ਫਿਰ ਹੁਕਮਨਾਮਾ ਸਾਹਿਬ ਲੈਣ ਤੋਂ ਬਾਅਦ ਆਰਤੀ ਦੀਆਂ ਜਿਹੜੀਆਂ ਤਿਆਰੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ। ਸ਼ਾਂਤਮਈ ਵਾਤਾਵਰਣ ਵਿੱਚ ਵੱਜਦੀਆਂ ਘੰਡਿਆਲਾਂ ਤੇ ਨਗਾਰੇ ਹਵਾ ਵਿੱਚ ਹੋਰ ਵੀ ਰਸ ਘੋਲ ਦਿੰਦੇ ਨੇ ਤੇ ਅੰਮ੍ਰਿਤ ਵੇਲੇ ਦਾ ਇਹ ਮਾਹੌਲ ਹੋਰ ਵੀ ਸੁਹਾਵਣਾ ਹੋ ਜਾਂਦਾ ਹੈ। ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਵੀ ਸ਼੍ਰੀ ਗੁਰੂ ਕਾ ਖੂਹ ਸਾਹਿਬ ਵਿਖੇ ਸੁਸ਼ੋਭਿਤ ਨੇ। ਬਾਬਾ ਸ਼੍ਰੀ ਚੰਦ ਜੀ ਦਾ ਵੀ ਸ਼੍ਰੀ ਗੁਰੂ ਕਾ ਖੂਹ ਸਾਹਿਬ ਤੇ ਹੋਰ ਸਥਾਨਾਂ ਤੇ ਵੀ ਬਹੁਤ ਖਾਸ ਮਹੱਤਵ ਹੈ। ਪੌਣਾਂ ਵਿੱਚ ਰਸ ਘੋਲਦੀਆਂ ਇਹਨਾਂ ਘੰਡਿਆਲਾਂ ਦੀਆਂ ਆਵਾਜ਼ਾਂ ਰੂਹ ਨੂੰ ਬਹੁਤ ਸ਼ਾਂਤੀ ਤੇ ਸਕੂਨ ਬਖਸ਼ਦੀਆਂ ਨੇ। ਆਰਤੀ ਦੇ ਸਮੇਂ ਤੱਕ ਲਾਗ-ਪਾਸ ਦੇ ਪਿੰਡਾਂ ਦੀ ਸੰਗਤ ਵੀ ਮੱਥਾ ਟੇਕਣ ਲਈ ਆਉਣਾ ਸ਼ੁਰੂ ਹੋ ਜਾਂਦੀਆਂ ਨੇ। ਆਰਤੀ ਤੋਂ ਬਾਅਦ ਚਾਹ ਦੇ ਜਿਹੜੇ ਭੋਗ ਆ ਉਹ ਲਗਵਾਏ ਜਾਂਦੇ ਨੇ। ਚਾਹ ਦੇ ਭੋਗ ਲਗਵਾਉਣ ਉਪਰੰਤ ਚਾਹ ਦੇ ਲੰਗਰ ਵੀ ਸ਼ੁਰੂ ਹੋ ਜਾਂਦੇ ਨੇ ਤੇ ਸਾਰਾ ਦਿਨ ਲੰਗਰਾਂ ਦੀ ਜਿਹੜੀ ਸੇਵਾ ਹੈ ਉਹ ਨਿਰੰਤਰ ਚੱਲਦੀ ਰਹਿੰਦੀ ਹੈ। ਸੰਗਤ ਜੀ, ਵੀਡੀਓ ਦੇਖਣ ਵਾਲੇ ਕਮੈਂਟ ਕਰਕੇ ਜਰੂਰ ਦੱਸਿਓ ਜੇਕਰ ਤੁਸੀਂ ਬਾਬਾ ਸ਼੍ਰੀ ਜਵਾਹਰ ਸਿੰਘ ਜੀ ਦੇ ਇਸ ਪਾਵਨ ਪਵਿੱਤਰ ਸਥਾਨ ਸ਼੍ਰੀ ਗੁਰੂ ਕਾ ਖੂਹ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ ਜਾਂ ਤੁਸੀਂ ਕਰਨਾ ਚਾਹੁੰਦੇ ਨੇ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ YouTube channel Shri Guru Ka Khooh Sahib ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦੱਬਣਾ ਨਾ ਭੁੱਲਿਓ, ਕਿਉਂਕਿ ਗੁਰੂ ਕਾ ਖੂਹ ਸਾਹਿਬ ਦੀਆਂ ਜਿੰਨੀਆਂ ਵੀ ਵੀਡੀਓਜ਼ ਆਉਣਗੀਆਂ ਤੇ ਜੋ ਸਾਲਾਨਾ ਸਮਾਗਮ ਚਾਲਾ ਸ਼੍ਰੀ ਗੁਰੂ ਕਾ ਖੂਹ ਸਾਹਿਬ ਵਿਖੇ ਹੁੰਦਾ ਹੈ, ਉਹਨਾਂ ਦਾ ਜਿਹੜਾ ਲਾਈਵ ਟੈਲੀਕਾਸਟ ਹੈ ਇਸੇ ਚੈਨਲ ਤੇ ਕੀਤਾ ਜਾਵੇਗਾ। ਸੋ ਇਸ ਕਰਕੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।